ਮੀਂਹ ਪੈ ਜੇ, ਹਨੇਰੀ ਪੈ ਜੇ, ਉਹਦੇ ਖੇਤਾਂ ਨੂੰ ਪਾਣੀ ਲਾਉਂਦੇ ਲਾਉਂਦੇ ਇਦਾਂ ਦਾ ਚਿੱਕੜ ਦਾ ਕਈ ਵਾਰੀ ਦੇਖਿਆ ਉਹਨਾਂ ਨੇ। ਇਹ ਤਾਂ ਸਵੇਰੇ ਸੁੱਤੇ ਉੱਠਦੇ ਸਾਰੇ ਇਦਾਂ ਦਾ ਚਿੱਕੜ ਦੇਖਦੇ ਆ।
ਜਿੰਨਾ ਮਰਜ਼ੀ ਪਾਣੀ ਛੱਡ ਲੈਣ, ਅਸੀਂ ਤਾਂ ਵਿੱਚ ਉਹਦੇ ਤੁਰੇ ਫਿਰਾਂਗੇ, ਸਾਨੂੰ ਕੋਈ ਡਰ ਨਹੀਂਗਾ।
ਆ ਕਿੰਨੀ ਧੁੱਪ ਹੈ ਜੀ, ਧੁੱਪ 'ਚ ਬਿਨਾਂ ਪਰਵਾਹ, ਕੋਈ ਪਰਵਾਹ ਨਹੀਂ ਕਰਦੇ ਕਿਸਾਨ, ਉਵੇਂ ਬੈਠੇ ਆ ਜੀ।
ਉਹ ਭਾਈ, ਇਹਨਾਂ ਦੀ ਕਿਹੜਾ ਮੋਦੀ ਵਾਂਗੂ ਜੁੱਤੀਆਂ ਲੱਖ ਲੱਖ ਰੁਪਏ ਦੀ ਜੁੱਤੀ ਆ, ਇਹਨਾਂ ਦੀਆਂ ਤਾਂ ਰਬੜ ਦੀਆਂ ਜੁੱਤੀਆਂ ਆ ਸੌ ਸੌ ਰੁਪਏ ਵਾਲੀਆਂ।
ਟ੍ਰੇਨਾਂ ਲੇਟ ਕੀਤੀਆਂ ਜਾ ਰਹੀਆਂ ਜੀ।
Punjab ਮੇਲ ਅੱਜ ਸੱਤ ਘੰਟੇ ਲੇਟ ਆਈ ਹੈ। ਬਿਲਕੁਲ ਜਾਣਬੁੱਝ ਕੇ ਸ਼ਰਾਰਤ ਕੀਤੀ ਇਹਨਾਂ ਨੇ ਜੀ, ਪਰ ਇਹਨਾਂ ਚੀਜ਼ਾਂ ਨਾਲ ਕੋਈ ਫਰਕ ਨਹੀਂ ਪੈਂਦਾ।
ਸਾਡੀ ਰਿਪੋਰਟ ਜਿੱਦਾਂ ਦੀ ਮਰਜ਼ੀ ਲਾ ਦਿਓ, ਪਹਿਲਾਂ ਪ੍ਰਸ਼ਾਦਾ ਛਕੋ ਯਾਰ।
ਗਿਣਤੀ ਚ ਕਿਸਾਨ ਰਾਮਲੀਲਾ ਮੈਦਾਨ ਦੇ ਵਿੱਚ ਪਹੁੰਚੇ ਨੇ, ਪਰ ਰਾਮਲੀਲਾ ਮੈਦਾਨ ਦੇ ਵਿੱਚ ਕਿਸਾਨਾਂ ਦੇ ਪਹੁੰਚਣ ਦੇ ਉੱਤੇ ਕੀ ਘਬਰਾਹਟ ਇੰਨੀ ਜ਼ਿਆਦਾ ਹੋ ਚੁੱਕੀ ਸੀ ਕਿ ਇੱਥੇ ਪਾਣੀ ਜੋ ਹੈ ਉਹ ਛੱਡਣਾ ਪਿਆ। ਤਸਵੀਰਾਂ ਦੇ ਵਿੱਚ ਦਿਖਾਵਾਂਗੇ, ਰਾਮਲੀਲਾ ਮੈਦਾਨ ਹੈ। ਹਾਲਾਂਕਿ ਕਿਸਾਨਾਂ ਨੂੰ ਪਹਿਲਾਂ ਹੀ ਬੜੀ ਮੁੱਠੀ ਭਰ ਜ਼ਮੀਨ ਜਿਹੜੀ ਹੈ ਉਹ ਦਿੱਤੀ ਗਈ ਸੀ, ਪਰ ਹੁਣ ਕਿਸਾਨਾਂ ਦਾ ਇਲਜ਼ਾਮ ਹੈ ਕਿ ਕੱਲ ਤੱਕ ਜਿਹੜੀ ਥਾਂ ਸੁੱਕੀ ਪਈ ਹੋਈ ਸੀ, ਕਹਿੰਦੇ ਉਸੇ ਥਾਂ ਦੇ ਉੱਤੇ ਪਾਣੀ ਕਿਵੇਂ ਆ ਗਿਆ? ਇਹ ਪਾਣੀ ਆਉਣ ਦਾ ਕੀ ਕਾਰਨ ਹੈ? ਸੀਵਰੇਜ ਦਾ ਪਾਣੀ ਕਹਿੰਦੇ ਇੱਥੇ ਕਿਵੇਂ ਪਹੁੰਚ ਗਿਆ? ਰਕੇਸ਼ ਟਿਕੈਤ ਹਾਲਾਂਕਿ ਗੱਲ ਕਹਿ ਰਹੇ ਨੇ, ਕਹਿੰਦੇ ਕਿ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਸੀਵਰੇਜ ਪਾਈਪ ਲੀਕ ਹੋ ਗਈ, ਪਾਣੀ ਦੀ ਪਾਈਪ ਜਿਹੜੀ ਆ ਉਹ ਲੀਕੇਜ ਦੇ ਕਾਰਨ ਇੱਥੇ ਪਾਣੀ ਪਹੁੰਚ ਗਿਆ। ਪਰ ਕਹਿੰਦੇ ਕਿ ਜਦੋਂ ਆਮ ਦਿਨ ਹੁੰਦੇ ਨੇ ਤਾਂ ਉਦੋਂ ਪਾਣੀ ਨਹੀਂ ਪਹੁੰਚਦਾ, ਉਦੋਂ ਤਾਂ ਘਰਾਂ ਦੇ ਵਿੱਚ ਪਾਣੀ ਦੀ ਦਿੱਕਤ ਹੁੰਦੀ ਹੈ, ਤਾਂ ਜਦੋਂ ਪਾਣੀ ਨਹੀਂ ਚਾਹੀਦਾ ਸੀ ਉਦੋਂ ਪਾਣੀ ਇੱਥੇ ਕਿਵੇਂ ਪਹੁੰਚ ਗਿਆ? ਤਾਂ ਇਹ ਤਸਵੀਰ ਜਿਹੜੀ ਹੈ ਤੁਸੀਂ ਵੇਖੋਗੇ, ਇੱਕ ਪਾਸੇ ਮੰਚ ਜਿਹੜਾ ਹੈ ਜੋ ਹੈ ਉਹ ਲੱਗਿਆ ਹੋਇਆ ਹੈ, ਮਹਾ ਪੰਚਾਇਤ, ਮਜ਼ਦੂਰ ਮਹਾ ਪੰਚਾਇਤ ਜਿਹੜੀ ਹੈ ਲੱਗੀ ਹੋਈ ਹੈ, ਪਰ ਦੂਸਰੇ ਪਾਸੇ ਪਾਣੀ ਛੱਡਿਆ ਗਿਆ ਹੈ ਔਰ ਕਿਸਾਨਾਂ ਦਾ ਕਹਿਣਾ ਹੈ ਕਿ ਪਾਣੀ ਜਾਣਬੁੱਝ ਕੇ ਛੱਡਿਆ ਗਿਆ ਤਾਂ ਜੋ ਕਿਸਾਨ ਵੱਡੀ ਗਿਣਤੀ ਦੇ ਵਿੱਚ ਇੱਥੇ ਨਾ ਬੈਠ ਸਕਣ। ਬਾਪੂ ਜੀ, ਕੱਲ ਤਾਂ ਕਹਿੰਦੇ ਸੁੱਕਾ ਪਿਆ ਸੀ, ਅੱਜ ਪਾਣੀ ਪਾਣੀ
ਹਾਂ ਹਾਂ, ਅੱਜ ਨਾ ਪਾਣੀ ਛੋੜਿਆ ਰਾਤ ਦਾ, ਰਾਤ ਦਾ ਪਾਣੀ ਛੋੜ ਕੇ ਤੇ ਗਿੱਲਾ ਕਰਦੀ ਆ ਸਭ। ਹਾਂ ਹਾਂ,
ਜਮੀ ਸੁੱਕਾ ਪਿਆ ਸੀ ਉਹ। ਕੱਲ ਅਸੀਂ ਵੀ ਆਏ ਹਾਂ, ਅਸੀਂ ਵੇਖਿਆ ਸੀ ਉਰੇ, ਕੱਲ ਸੁੱਕ ਕੱਲ ਕੱਲ ਸੁੱਕਿਆ ਪਿਆ ਸੀ ਕਹਿੰਦੇ ਬਾਈ।
ਆ ਕੇ ਪਾਣੀ ਕੱਢਿਆ ਸੀ ਸ਼ਾਮ ਨੂੰ, ਪਾਣੀ ਬਹੁਤ ਛੱਡਦਾ, ਇਹ ਤਾਂ ਕੱਢਤਾ ਹਜੇ।
ਕੱਢਿਆ ਜੀ ਆ ਕੇ ਕੱਲ ਸ਼ਾਮ ਨੂੰ।
ਹਾਂਜੀ,
ਬਹੁਤ ਕਿਸਾਨਾਂ ਨੂੰ ਤੰਗ ਕਰ ਰਹੇ ਜੀ ਮੋਦੀ ਸਰਕਾਰ। ਇਹਨਾਂ ਕਿਸਾਨਾਂ ਨੂੰ ਰੋਕਣਾ ਚਾਹੁੰਦੇ ਸੀ ਪਰ ਕਿਸਾਨ ਨਹੀਂ।
ਪਾਣੀ ਦੀ ਦਿੱਕਤ ਨਹੀਂ ਹੁੰਦੀ ਹੈ, ਜਿੱਥੇ ਪਾਣੀ ਨਹੀਂ ਆਉਣਾ ਉੱਥੇ ਪਾਣੀ ਆ।
ਹਾਂਜੀ ਹਾਂਜੀ ਬਿਲਕੁਲ, ਜਿੱਥੇ ਜ਼ਰੂਰਤ ਆ ਉੱਥੇ ਪਾਣੀ ਹੈ ਨਹੀਂਗਾ। ਤੇ ਇੱਥੇ ਵੇਖੋ ਇੰਨਾ ਇੰਨਾ ਪਾਣੀ ਸੀ, ਕੱਲ ਅਸੀਂ ਸ਼ਾਮ ਨੂੰ ਸਾਰੇ ਕਿਸਾਨਾਂ ਨੇ ਲੱਗ ਕੇ ਬਹੁਤ ਪਾਣੀ ਜ਼ਿਆਦਾ ਸੀ ਕੱਢਿਆ ਜੀ।
ਇਹ ਚਾਹੁੰਦੇ ਸੀ ਕਿ ਇੱਧਰਲੇ ਪਾਸੇ ਇਕੱਠ ਨਾ ਜ਼ਿਆਦਾ ਹੋਵੇ ਨਾ
ਰੋਕਣਾ ਚਾਹੁੰਦੇ ਸੀਗੇ ਜੀ, ਕਿਸਾਨਾਂ ਨੂੰ ਰੋਕਣਾ ਚਾਹੁੰਦੇ ਸੀ ਵੀ ਜਗ੍ਹਾ ਘੱਟ ਹੋਊਗੀ ਤੇ ਆਪੇ ਕਿਸਾਨ ਦੂਰ ਦੂਰ ਬਹਿ ਕੇ ਨਿਖੜ ਜਾਣਗੇ, ਪਰ ਕਿਸਾਨ ਇਕੱਠ ਬਹੁਤ ਹੈ ਜੀ।
ਪਰ ਇਹ ਤਾਂ ਸਾਰਾ ਦਿਨ ਇਹਨਾਂ ਨੂੰ ਪਤਾ ਨਹੀਂ ਖੇਤਾਂ 'ਚ ਪਾਣੀ 'ਚ ਲੱਗੇ ਰਹਿੰਦੇ ਨੇ, ਇਹਨਾਂ ਨੂੰ ਇਹ ਪਾਣੀ ਤੋਂ ਕੀ।
ਜੋ ਮਰਜ਼ੀ ਕੋਝੀਆਂ ਹਰਕਤਾਂ ਕਰ ਲੈਣ ਜੀ, ਪਰ ਕਿਸਾਨਾਂ ਦਾ ਉਤਸ਼ਾਹ ਨੂੰ ਵੇਖ ਕੇ ਡਰੇ ਪਏ ਆ ਇਹ। ਕਿਸਾਨਾਂ ਦੇ ਵਿੱਚ ਪੂਰਾ ਜੋਸ਼ ਆ। ਆਹ ਦੇਖ ਲਓ ਤੁਸੀਂ, ਸਾਰੇ ਪੰਡਾਲ ਭਰੇ ਪਏ ਆ, ਪਾਣੀ ਛੱਡਣ ਦੇ ਬਾਵਜੂਦ ਵੀ।
ਜਿਹੜੇ ਸਿੰਘੂ ਟਿੱਕਰੀ ਦੇ ਉੱਤੇ ਸਿਆਲ ਕਢਾਤੇ ਉਹਨਾਂ ਨੇ, ਧੁੱਪਾਂ ਕਢਾਤੀਆਂ, ਉਹਨਾਂ ਨੂੰ ਆਹ ਪਾਣੀ ਤੋਂ ਕੀ ਫਰਕ ਪੈਂਦਾ?
ਕੋਈ ਫਰਕ ਨਹੀਂ ਪੈਂਦਾ ਕੋਈ ਵੀ। ਅਸੀਂ ਖੇਤਾਂ ਵਿੱਚ ਰਹਿਣ ਵਾਲੇ ਆਂ, ਜਿੰਨਾ ਮਰਜ਼ੀ ਪਾਣੀ ਛੱਡ ਲੈਣ, ਅਸੀਂ ਤਾਂ ਵਿੱਚ ਉਹਦੇ ਤੁਰੇ ਫਿਰਾਂਗੇ, ਸਾਨੂੰ ਕੋਈ ਡਰ ਨਹੀਂਗਾ।
ਆਹ ਕਿੰਨੀ ਧੁੱਪ ਹੈ ਜੀ, ਧੁੱਪ 'ਚ ਬਿਨਾਂ ਪਰਵਾਹ, ਕੋਈ ਪਰਵਾਹ ਨਹੀਂ ਕਰਦੇ ਕਿਸਾਨ, ਉਵੇਂ ਬੈਠੇ ਆ ਜੀ। ਕੋਈ ਟੈਂਟ ਨਹੀਂ, ਕੁਛ ਨਹੀਂ। ਬਹੁਤ ਉਤਸ਼ਾਹ ਕਿਸਾਨਾਂ 'ਚ ਜੀ।
ਬਹੁਤ ਉਤਸ਼ਾਹ ਹੈ ਕਿਸਾਨਾਂ 'ਚ। ਤਾਂ ਇਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਹਾਲਾਂਕਿ ਕਹਿੰਦੇ ਕਿ ਤੰਗ ਪਰੇਸ਼ਾਨ ਕਰਨ ਦੇ ਲਈ ਇਹ ਕੋਝੀਆਂ ਹਰਕਤਾਂ ਕੀਤੀਆਂ ਜਾ ਰਹੀਆਂ। ਕੱਲ ਆ ਕੇ ਕਹਿੰਦੇ ਪਾਣੀ ਅਸੀਂ ਛੱਡਿਆ, ਤਾਂ ਬਿਨਾਂ ਮੀਂਹ ਤੋਂ ਕਿਵੇਂ ਇੱਥੇ ਪਾਣੀ ਪਹੁੰਚ ਜਾਂਦਾ ਹੈ, ਕਿਵੇਂ ਇੱਥੇ ਇੰਨਾ ਪਾਣੀ ਆ ਗਿਆ, ਇਹ ਸਵਾਲ ਜ਼ਰੂਰ ਖੜੇ ਹੋ ਰਹੇ ਨੇ। ਹਾਲਾਂਕਿ ਕਿਸਾਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਅਸੀਂ ਤਾਂ ਰਹਿੰਦੇ ਹੀ ਪਾਣੀ ਦੇ ਵਿੱਚ, ਅਸੀਂ ਤਾਂ ਖੇਤਾਂ ਦੇ ਵਿੱਚ ਸਾਰਾ ਟਾਈਮ ਪਾਣੀ ਪਾਣੀ ਹੁੰਦੇ ਆ, ਤਾਂ ਇਹ ਪਾਣੀ ਸਾਨੂੰ ਕੀ ਕੁਝ ਕਹਿਣਗੇ। ਤਾਂ ਇਹ ਤਸਵੀਰ ਹੈ ਇਸ ਵੇਲੇ ਦੀ ਰਾਮਲੀਲਾ ਮੈਦਾਨ ਦੀ, ਜਿਹਦੇ ਵਿੱਚ ਤੁਸੀਂ ਵੇਖੋਗੇ ਇੱਥੇ ਕਿਸਾਨ ਜੋ ਨੇ ਉਹ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਇਕੱਠ ਜਿਹੜਾ ਹੈ ਉਹ ਕਿਸਾਨਾਂ ਦਾ ਹੋ ਰਿਹਾ ਹੈ।
ਸਰਕਾਰ ਮੁਰਦਾਬਾਦ।
ਕੀ ਕਹਿਣਾ ਚਾਹੋਗੇ ਜੀ, ਅੱਜ ਇੱਥੇ ਪਾਣੀ ਕਹਿੰਦੇ ਛੱਡਤਾ ਜਾਣ ਬੁੱਝ
ਬਿਲਕੁਲ ਜਾਣਬੁੱਝ ਕੇ ਸ਼ਰਾਰਤ ਕੀਤੀ ਇਹਨਾਂ ਨੇ ਜੀ, ਪਰ ਇਹਨਾਂ ਚੀਜ਼ਾਂ ਨਾਲ ਕੋਈ ਫਰਕ ਨਹੀਂ ਪੈਂਦਾ। ਆਹ ਲੋਕਾਂ ਦਾ ਹੜ੍ਹ ਆ, ਲੋਕਾਂ ਦੇ ਹੜ੍ਹ ਨੂੰ ਨਾ ਤਾਂ ਆਹ ਰੋਕ ਸਕੇ ਆ ਨਾ ਰੋਕ ਸਕਣ। ਤੁਹਾਡੇ ਸਾਹਮਣੇ ਆ, ਸਿਰਫ ਇਕੱਠ ਨੂੰ ਵੀ ਡਿਵਾਈਡ ਕਰਨ ਵਿਖਾਉਣ ਵਾਸਤੇ ਗੋਦੀ ਮੀਡੀਆ ਨੇ ਰੱਖਿਆ ਵੀ ਉਹਦੇ ਵਾਸਤੇ ਸਟੇਜ ਬਣਾਈ ਆ ਵੀ ਉਹ ਪੇਸ਼ ਕਰ ਦੇਣ ਵੀ ਕਿਸਾਨਾਂ ਦਾ ਇਕੱਠ ਨਹੀਂ, ਪਰ ਇਕੱਠ ਵੇਖੋ ਹੱਦ ਨਾਲੋਂ ਵੱਧ ਆ। ਅਸੀਂ ਸੱਤਰ ਹਜ਼ਾਰ ਦੀ ਉਮੀਦ ਰੱਖੀ ਸੀਗੀ, ਦੋ ਲੱਖ ਦੇ ਕਰੀਬ ਇਕੱਠ ਹੋ ਜਾਣਾ। ਜਿੰਨਾ ਇਕੱਠ ਗਰਾਊਂਡ ਦੇ ਵਿੱਚ ਆ, ਇਦੋਂ ਜ਼ਿਆਦਾ ਇਕੱਠ ਸੜਕਾਂ ਤੇ।
ਤਾਂ ਰੇਲਵੇ ਸਟੇਸ਼ਨਾਂ ਦੇ ਉੱਤੇ, ਬੱਸ ਅੱਡਿਆਂ ਦੇ ਡੱਕੇ ਪਏ ਨੇ ਉੱਥੇ, ਕਹਿੰਦੇ ਆਉਣ।
ਟ੍ਰੇਨਾਂ ਲੇਟ ਕੀਤੀਆਂ ਜਾ ਰਹੀਆਂ ਜੀ।
ਪੰਜਾਬ ਮੇਲ ਅੱਜ ਸੱਤ ਘੰਟੇ ਲੇਟ ਆਈ ਹੈ।
ਅੱਛਾ, ਤੁਸੀਂ ਕਿਹੜੇ ਪਿੰਡੋਂ ਆਏ ਹੋ ਜੀ?
ਹਾਂ, ਅਸੀਂ ਫਰੀਦਕੋਟ ਤੋਂ, ਫਰੀਦਕੋਟ ਤੋਂ।
ਤੁਹਾਡੇ ਵਾਲੀ ਟ੍ਰੇਨ ਵੀ ਲੇਟ ਹੋਈ ਹੈ?
ਹਾਂਜੀ, ਪੰਜਾਬ ਲੇਟ ਹੋਈ ਅੱਜ। ਹਾਂ
ਹਰੇਕ ਟ੍ਰੇਨ ਮਿਸ ਹੋ ਰਹੀ ਆ ਜੀ, ਹਰੇਕ ਟ੍ਰੇਨ ਮਿਸ ਹੋ ਰਹੀ ਆ। ਉਹਦਾ ਟਾਈਮ ਜਿਹੜਾ ਆ ਉਹ ਚੇਂਜ ਕੀਤਾ ਗਿਆ, ਉਹਨੂੰ ਜਿਹੜਾ ਮਤਲਬ ਲੇਟ ਕੀਤਾ ਗਿਆ ਵੀ ਇੱਥੇ ਜਿਹੜਾ ਉਹ ਇਕੱਠ ਹੋਆ ਮੁਕੰਮਲ ਦਿਸ ਨਾ ਸਕੇ। ਪਰ ਇਹ ਠਾਠਾ ਮਾਰਦਾ ਐਸਕੇਐਮ ਦਾ ਇਕੱਠ ਜਿਹੜਾ ਇਹ ਮੋਦੀ ਸਰਕਾਰ ਦੀਆਂ ਅੱਖਾਂ ਖੋਲੂਗਾ।
ਬਹੁਤ ਸਾਰੇ ਕਿਸਾਨ ਤਾਂ ਨੀਂਦਰ ਹੀ ਨੇ, ਕਹਿੰਦੇ ਰਾਤ ਦੇ ਚੱਲੇ ਹੋਏ ਆ, ਅਜੇ ਤੱਕ ਪਹੁੰਚੇ ਨਹੀਂ।
ਹਾਂਜੀ, ਬਿਲਕੁਲ, ਹਲੇ ਤਾਂ ਰਸਤੇ 'ਚ ਤੁਰੇ ਆ ਰਹੇ ਆ। ਕਾਫੀ ਬੀਬੀਆਂ ਦਾ ਕਾਫਲਾ, ਸਾਡੀ ਜਥੇਬੰਦੀ ਦਾ ਖੁਦ,
ਭਰ ਗਈਆਂ ਮੂਹਰਲੇ ਪਾਸੇ ਬਸੰਤੀ ਚੁੰਨੀ ਨਜ਼ਰ ਆਉਂਦੀ।
ਸਾਡੀਆਂ ਸਾਡੀ ਜਥੇਬੰਦੀ ਦੀ ਬੀਬੀਆਂ ਦਾ ਪੰਜਾਹ ਸੱਠ ਬੀਬੀਆਂ ਦਾ ਕਾਫਲਾ ਹਲੇ ਰਸਤੇ 'ਚ ਰੁਕਿਆ ਵਾ।
ਚਲੋ ਹੋਰ ਵੀ ਆ ਗਿਆ ਬੀਬੀਆਂ, ਦੇਖੋ ਗੱਲ ਕਰਦੇ ਕਰਦੇ ਬੀਬੀਆਂ ਦਾ ਕਾਫਲਾ ਜਿਹੜਾ ਉਹ ਪਹੁੰਚ ਚੁੱਕਿਆ ਹੈ। ਤਾਂ ਇਹ ਤਸਵੀਰ ਹੈ ਐਸਕੇਐਮ ਦੇ ਅੱਜ ਦੇ ਵੱਡੇ ਇਕੱਠ ਦੀ।
ਜੜਾ ਹਲਾਊਗਾ ਜੀ ਆ ਇਕੱਠ ਮੋਦੀ ਸਰਕਾਰ।
ਤਾਂ ਬਿਲਕੁਲ ਆ ਕਹਿੰਦੇ ਕਿ ਇਕੱਠ ਜੜਾ ਜ਼ਰੂਰ ਹਿਲਾਊਗਾ। ਮੰਗਾਂ ਉਹੀ ਨੇ, ਐਮਐਸਪੀ ਦੀ ਮੰਗ ਹੈ, ਸੀ ਟੂ ਪਲੱਸ ਪੰਜਾਹ ਕਿਸਾਨ। ਹਾਂਜੀ, ਕਿਵੇਂ ਬਾਪੂ ਜੀ, ਠੀਕ ਹੋ?
ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ।
ਹੈ ਤਾਂ ਬਾਪੂ ਪਹਿਲਾਂ ਕਹਿੰਦੇ ਕਿ ਇੱਥੇ ਇਕੱਠ ਜ਼ਿਆਦਾ ਨਾ ਹੋ ਜੇ, ਪਾਣੀ ਛੱਡਤਾ ਇਧਰਲੇ ਪਾਸੇ ਨੂੰ, ਦੱਸੋ।
ਹਾਂਜੀ, ਇਹ ਅੱਜ ਦਾ ਥੋੜੋ ਕੰਮ ਹੈ ਮੋਦੀ ਸਰਕਾਰ ਦਾ। ਇਹ ਤਾਂ ਮੀਂਹ ਪੈ ਜੇ, ਹਨੇਰੀ ਪੈ ਜੇ, ਉਹ ਤਾਂ ਖੇਤਾਂ ਨੂੰ ਪਾਣੀ ਲਾਉਂਦੇ ਲਾਉਂਦੇ ਇਦਾਂ ਦਾ ਚਿੱਕੜ ਦਾ ਕਈ ਵਾਰੀ ਦੇਖਿਆ ਉਹਨਾਂ ਨੇ। ਇਹ ਤਾਂ ਸਵੇਰੇ ਸੁੱਤੇ ਉੱਠਦੇ ਸਾਰੇ ਇਦਾਂ ਦਾ ਚਿੱਕੜ ਦੇਖਦੇ ਆ, ਪਾਣੀ ਛੱਡਦੇ, ਹੜ੍ਹ ਆ ਜਾਵੇ, ਜੋ ਮਰਜ਼ੀ ਆ ਜਾਵੇ,
ਇਹਦਾ ਰਹਿੰਦੀ ਸਾਰਾ ਦਿਨ ਪਾਣੀ ਦੇ ਖੇਤਾਂ 'ਚ।
ਖੇਤਾਂ 'ਚ ਹੀ ਰਹਿੰਦੇ, ਚਿੱਕੜ 'ਚ ਹੀ ਰਹਿੰਦੇ, ਮਿੱਟੀ ਨਾਲ ਮਿੱਟੀ ਹੋਏ ਰਹਿੰਦੇ। ਇੱਥੇ ਜੇ ਮਿੱਟੀ ਲੱਗ ਜੂ ਤਾਂ ਉੱਥੇ ਕੀ ਹੋਣ ਲੱਗਾ?
ਕੀ ਲੱਗਦਾ ਸੀ ਭੁਲੇਖਾ ਜੁੱਤੇ ਖਰਾਬ ਹੋ ਜਾਣਗੇ ਇਹਨਾਂ ਦੇ, ਇਹਨਾਂ ਦੀਆਂ ਜੁੱਤੀਆਂ ਖਰਾਬ ਹੋ ਜਾਣਗੀਆਂ।
ਉਹ ਭਾਈ ਇਹਨਾਂ ਦੀ ਕਿਹੜਾ ਮੋਦੀ ਵਾਂਗੂ ਜੁੱਤੀਆਂ ਲੱਖ ਲੱਖ ਰੁਪਏ ਦੀ ਜੁੱਤੀ ਆ, ਇਹਨਾਂ ਦੀਆਂ ਤਾਂ ਰਬੜ ਦੀਆਂ ਜੁੱਤੀਆਂ ਆ ਸੌ ਸੌ ਰੁਪਏ ਵਾਲੀਆਂ।
ਟ੍ਰੇਨਾਂ ਵੀ ਬਾਪੂ ਜੀ ਬਾਹਲੀਆਂ ਲੇਟ ਕਰਤੀਆਂ ਅੱਜ।
ਹਾਂ, ਸਾਰੇ ਪਾਸੇ ਇਹਨਾਂ ਨੇ ਆਪਣਾ ਪੂਰਾ ਜ਼ੋਰ ਲਾਇਆ ਹੋਇਆ ਵੀ ਇਹ ਜਿਹੜੀ ਐਸਕੇਐਮਐਲਓ ਸੱਦਾ ਆ ਮਹਾਂ ਪੰਚਾਇਤ ਦਾ, ਉਹਨੂੰ ਇਹ ਵੀ ਅਸਫਲ ਬਣਾਉਣਾ, ਤੇ ਇਹ ਸਰਕਾਰਾਂ ਦਾ ਜ਼ੋਰ ਲੱਗਾ ਵੀ ਇਹ ਸਫਲ ਨਾ ਹੋਵੇ।
ਅੱਛਾ, ਅਖੀਰ ਦੇ ਵਿੱਚ ਕਿਉਂਕਿ ਮੀਡੀਆ ਅੱਜ ਵੀ ਇੱਥੇ ਬਹੁਤ ਆਇਆ ਹੋਇਆ ਹੈ, ਤੁਹਾਡੇ ਨਾਲ ਡਾਇਲੌਗ ਉਹਨਾਂ ਮੀਡੀਆ ਨੂੰ ਕਹਿ ਦਿਓ ਫਿਰ ਇੱਕ ਵਾਰੀ।
ਸਾਡੀ ਰਿਪੋਰਟ ਜਿੱਦਾਂ ਦੀ ਮਰਜ਼ੀ ਲਾ ਦਿਓ, ਪਹਿਲਾਂ ਪ੍ਰਸ਼ਾਦਾ ਛਕੋ ਯਾਰ।
ਬਿਲਕੁਲ ਜੀ, ਤਾਂ ਬਾਪੂ ਜੀ ਉਹੀ ਨੇ ਜਿਹੜੇ ਕਹਿੰਦੇ ਸੀਗੇ ਸਿੰਘੂ border ਦੇ ਉੱਤੇ ਕਿ ਰਿਪੋਰਟ ਜਿਹੋ ਜੀ ਮਰਜ਼ੀ ਲਾ ਦਿਓ, ਪਹਿਲਾਂ ਪ੍ਰਸ਼ਾਦਾ ਛਕੋ ਯਾਰ। ਤਾਂ ਆ ਤੁਸੀਂ ਵੱਡਾ ਇਕੱਠ ਜਿਹੜਾ ਹੈ ਦੇਖ ਸਕਦੇ ਹੋ ਕਿ ਲਗਾਤਾਰ ਪਹੁੰਚਣਾ ਸ਼ੁਰੂ ਹੋ ਚੁੱਕਿਆ। ਕਿਹੜੇ ਪਿੰਡੋਂ ਆਏ ਜੀ?
ਮੈਂ ਢੀਂਡਸਾ ਜੀ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ ਜੀ।
ਬੱਸਾਂ ਰਾਹੀਂ ਆਏ ਜਾਂ ਟ੍ਰੇਨਾਂ ਰਾਹੀਂ ਆਏ?
ਬੱਸਾਂ ਰਾਹੀਂ ਆਇਆ ਜੀ, ਬੱਸਾਂ ਰਾਹੀਂ।
ਠੀਕ ਹੈ, ਪਿੱਛੇ ਕਿਵੇਂ ਇਕੱਠ ਵਾਧੂ ਹੈ ਜੀ?
ਬਹੁਤ ਬ- ਇਕੱਠ ਵਾਧੂ ਆ ਰਿਹਾ ਜੀ, ਗੱਡੀਆਂ ਬਹੁਤ ਆ ਰਹੀਆਂ ਨੇ, ਘੁੰਮ ਘੁਮਾ ਕੇ ਆ ਰਹੇ ਆ ਜੀ।
ਬਹੁਤ ਆ ਰਿਹਾ ਜੀ, ਬਹੁਤ
ਹਾਂ, ਬਹੁਤ ਘੁੰਮ ਘੁਮਾ ਕੇ ਆ ਰਹੇ ਆ।
ਘੁੰਮ ਘੰਮ ਕੇ ਆ ਰਹੇ ਨੇ।
ਘੁੰਮ ਘਾਮ ਗਿਆ ਜੀ, ਪ੍ਰਸ਼ਾਸਨ ਤੰਗ ਬਹੁਤ ਕਰ ਰਿਹਾ, ਬੱਸਾਂ ਨੇੜੇ ਨਹੀਂ ਆਉਣ ਦਾ, ਪੰਜ ਪੰਜ ਕਿਲੋਮੀਟਰ ਤੇ ਬੱਸਾਂ ਦੂਰ ਕਢਾਈਆਂ ਨੇ।
ਅੱਛਾ, ਪੰਜ ਕਿਲੋਮੀਟਰ ਤੁਰ ਕੇ ਆਏ ਹੋ
ਰਾਹ ਪੰਜ ਵਜੇ ਤੁਰ ਕੇ ਆਏ ਆ ਜੀ। ਬਾਕੀ ਗਰਾਊਂਡ ਦਾ ਤੁਸੀਂ ਹਾਲ ਦੇਖ ਰਹੇ ਹੋ, ਇਹਨਾਂ ਨੇ ਪਾਣੀ ਛੱਡ ਕੇ ਸਾਡੇ ਬਹੁਤ ਤੰਗੀ ਆ ਰਹੀ ਆ, ਪਰ ਅਸੀਂ ਪਿੱਛੇ ਨਹੀਂ ਹਟਾਂਗੇ, ਫਿਰ ਵੀ ਕਿਸ ਮੋਦੀ ਨੂੰ ਝੁਕਾ ਕੇ ਜਾਵਾਂਗੇ। ਅੱਗੇ ਤਿੰਨ ਕਾਲੇ ਕਾਨੂੰਨ ਰੱਦ ਕਰਾਏ ਨੇ, ਜਿਹੜੀਆਂ ਰਹਿੰਦੀਆਂ ਮੰਗਾਂ ਦੀਆਂ ਪੂਰੀਆਂ ਕਰਾ ਕੇ ਜਾਵਾਂਗੇ।
ਦੀ ਗਰੰਟੀ।
ਗਾਰੰਟੀ ਫੁੱਲ ਲੈ ਕੇ ਜਾਏਂਗੇ, ਕਿਸੇ ਤੋਂ ਡਰਨਾ ਹੀ ਹੈ, ਖੱਟਰ ਨਹੀਂ ਡਰਦਾ ਅਸੀਂ, ਨਾ ਹਮ ਡਰਨ ਵਾਲੇ ਹੈ ਨਾ ਖੱਟਰ ਖੱਟਰ।
ਹਰਿਆਣੇ ਹਰਿਆਣੇ ਤੋਂ ਆਏ ਤੁਸੀਂ?
ਅਸੀਂ ਸਿਵਾ ਅਸੀਂ punjab ਸੇ ਆਏ ਹਾਂ।
ਪੰਜਾਬੀ, ਫਿਰ ਤਾਂ ਪੰਜਾਬੀ ਚ ਕਰੋ ਗੱਲ।
ਹਾਂ, ਅਸੀਂ punjab punjab ਸੇ ਆਏ ਹਾਂ, ਪੰਜਾਬੀ ਬੋਲਾਂਗੇ, ਅਸੀਂ ਕਿਸੇ ਤੋਂ ਨਹੀਂ ਡਰ ਰਹੇ।
ਠੀਕ ਹੈ, ਠੀਕ ਹੈ।
ਹਾਂ, ਅਸੀਂ ਤਾਂ।
ਤਾਂ ਆਹ ਤੁਸੀਂ ਦੇਖੋਗੇ ਵੱਡੀ ਗਿਣਤੀ। ਹਾਂਜੀ,
ਅਸੀਂ ਬਾਬੇ ਨਾਨਕ ਦਾ ਫਲਸਫਾ ਵੀ ਖਾਲੀ ਹੱਥ ਬਾਬਰ ਨੂੰ ਲਲਕਾਰਿਆ ਸੀ ਬਾਬੇ ਨਾਨਕ ਨੇ, ਉਸ ਤਰ੍ਹਾਂ ਅੱਜ ਲਲਕਾਰਨ ਆਏ ਆ। ਤਿੰਨ ਕਾਲੇ ਕਾਨੂੰਨਾਂ ਤੋਂ ਬਾਅਦ ਜਿਹੜਾ ਵਾਅਦਾ ਕੀਤਾ ਸੀ ਲਿਖਤੀ ਤੇ ਕਮੇਟੀ ਬਣਾਉਣ ਦਾ, ਉਹ ਤੋਂ ਮੁੱਕਰਿਆ ਤੇ ਉਦੋਂ ਤੋਂ ਸੰਘਰਸ਼ ਕਰਦੇ ਆਉਣੇ ਆ। ਹੁਣ ਅਗਲਾ ਐਲਾਨ ਹੈ, ਇਹਦੇ ਜੋੜੋ ਹਿਲਾ ਦਿਆਂਗੇ, ਇਹਦੀ ਜਿਹੜੀ ਛਾਤੀ ਹੋਰ ਸੁੰਗੜਨ ਲਾ ਦਿਆਂਗੇ ਤੇ ਫੁੱਲ ਚੜਾਵਾਂਗੇ ਜਿਹੜਾ ਐਲਾਨ ਕਰਨਗੇ।
ਬਿਲਕੁਲ। ਤਾਂ ਕਹਿੰਦੇ ਜਿਹੜੇ ਐਲਾਨ ਇੱਥੋਂ ਦੇ ਅੱਜ ਹੋਣਗੇ ਉਸ ਦੇ ਉੱਤੇ ਫੁੱਲ ਚੜਾਵਾਂਗੇ। ਤਾਂ ਤੁਸੀਂ ਵੇਖੋਗੇ ਵੱਡਾ ਇਕੱਠ, ਕਿਸਾਨਾਂ ਦਾ ਵੱਡਾ ਇਕੱਠ ਜਿਹੜਾ ਹੈ ਉਹ ਨਜ਼ਰ ਆ ਰਿਹਾ, ਕਿਉਂਕਿ ਇਧਰਲੇ ਪਾਸੇ ਪਾਣੀ ਛੱਡਤਾ, ਕਿਸਾਨ ਨਹੀਂ ਬੈਠ ਸਕਦੇ। ਤਾਂ ਇਧਰਲੇ ਪਾਸੇ ਤੁਸੀਂ ਵੇਖੋਗੇ ਤਾਂ ਤੁਹਾਨੂੰ ਸਿਰਫ ਕਿਸਾਨ ਹੀ ਕਿਸਾਨ ਨਜ਼ਰ ਆਉਣਗੇ, ਕਿਸਾਨੀ ਝੰਡੇ ਨਜ਼ਰ ਆਉਣਗੇ। ਤਾਂ ਕਿਸਾਨਾਂ ਦਾ ਵੱਡਾ ਇਕੱਠ ਅੱਜ delhi ਦੇ ਵਿੱਚ, delhi ਦੀ ਰਾਜਧਾਨੀ ਜਿਹੜੀ ਦੇਸ਼ ਦੀ ਰਾਜਧਾਨੀ ਹੈ, ਉਹਦੇ ਰਾਮਲੀਲਾ ਮੈਦਾਨ ਦੇ ਵਿੱਚ ਪਹੁੰਚਿਆ ਹੋਇਆ ਹੈ ਔਰ ਕਿਸਾਨ ਇਹੀ ਗੱਲ ਕਹਿ ਰਹੇ ਨੇ ਕਿ ਜੋ ਵੀ ਇੱਥੋਂ ਐਲਾਨ ਹੋਊਗਾ ਉਸ ਦੇ ਉੱਤੇ ਅਸੀਂ ਫੁੱਲ ਜ਼ਰੂਰ ਚੜਾਵਾਂਗੇ। ਕੈਮਰਾ ਪਰਸਨ ਦਵਿੰਦਰ ਨਾਲ ਗਗਨਦੀਪ ਸਿੰਘ, pro Punjab T V.